ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਤੇ ਬਹੁਤ ਹੀ ਪਿਆਰੀ ਕਲੈਕਸ਼ਨ ਲੈ ਕੇ ਆਏ ਹਾਂ ਜੀ ਅੱਜ ਤੁਹਾਡੇ ਲਈ। ਬਹੁਤ ਹੀ ਜ਼ਿਆਦਾ ਕਮੈਂਟ ਆ ਰਹੇ ਸੀ, ਬਹੁਤ ਹੀ ਫੋਨ ਕਾਲ ਆ ਰਹੇ ਸੀ, ਦੀ ਤੁਸੀਂ ਵੀਡੀਓ ਕਿਉਂ ਨਹੀਂ ਅਪਲੋਡ ਕਰ ਰਹੇ ਤੇ ਨਿਊ ਸੂਟ ਕਿਉਂ ਨਹੀਂ ਲੈ ਕੇ ਆ ਰਹੇ? ਤੇ ਅਸੀਂ ਤੁਹਾਨੂੰ ਪਤਾ ਹੀ ਸੀ ਮੈਰਿਜ ਕਰਕੇ ਬਿਜੀ ਚੱਲ ਰਹੇ ਸੀ ਤੇ ਇਸ ਕਰਕੇ ਵੀਡੀਓ ਅਪਲੋਡ ਹੀ ਨਹੀਂ ਸੀ ਹੋ ਰਹੀਆਂ ਤੇ ਨਾ ਵੀਡੀਓ ਬਣ ਰਹੀਆਂ ਸੀ। ਠੀਕ ਹੈ ਜੀ। ਤੇ Punjabi Pehrawa ਤੇ ਜਿਹੜੇ ਮੇਰੇ ਭੈਣ ਭਰਾ ਦੇਖ ਰਹੇ ਨੇ, ਪਲੀਜ਼ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੀਆਂ ਮੇਰੀਆਂ ਭੈਣਾਂ ਵੀਡੀਓ ਵੇਖਦੀਆਂ ਨੇ, ਵੀਡੀਓ ਪਲੀਜ਼ ਸਕਿਪ ਕਰਕੇ ਨਾ ਦੇਖਿਆ ਕਰੋ, ਕਿਉਂਕਿ ਇਸ ਵੀਡੀਓ ਦੇ ਵਿੱਚ ਜੋ ਵੀ ਅਸੀਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਉਸ ਵੀਡੀਓ ਦੇ ਵਿੱਚ ਪ੍ਰੋਪਰ ਫੈਬਰਿਕ ਦੱਸਿਆ ਹੁੰਦਾ, ਜੋ ਸੂਟਾਂ ਦੇ ਪ੍ਰਾਈਸ ਹੁੰਦੇ ਨੇ ਉਹ ਵੀ ਮੈਂਸ਼ਨ ਕੀਤੇ ਹੁੰਦੇ ਨੇ, ਫੈਬਰਿਕ ਬਾਰੇ ਪੂਰੀ ਜਾਣਕਾਰੀ ਦਿੱਤੀ ਹੁੰਦੀ ਕਿ ਆਪਾਂ ਤੁਹਾਨੂੰ ਕਿਹੜਾ ਫੈਬਰਿਕ ਦੇ ਰਹੇ ਹਾਂ, ਕਿਵੇਂ ਦੀ ਤੁਹਾਨੂੰ ਕਲੈਕਸ਼ਨ ਦੇ ਰਹੇ ਹਾਂ, ਤੇ ਉਹਦੇ ਵਿੱਚ ਸਾਰਾ ਕੁਝ ਦੱਸਿਆ ਹੁੰਦਾ। ਪਲੀਜ਼ ਵੀਡੀਓ ਸਕਿਪ ਨਾ ਕਰਿਆ ਕਰੋ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਦਾ, ਸਕਰੀਨ ਦੇ ਉੱਪਰ ਹੀ ਤੁਹਾਨੂੰ ਮੇਰਾ WhatsApp number show ਹੋ ਰਿਹਾ। ਮੇਰੀ ਵੀਡੀਓ 'ਚ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਕਿਸੇ ਤਰ੍ਹਾਂ ਦਾ ਵੀ ਤੁਸੀਂ ਵਰਕ ਕਰਵਾਉਣਾ ਜਾਂ ਬਿਨਾਂ ਵਰਕ ਤੋਂ ਲੈਣਾ ਜਾਂ ਪ੍ਰਿੰਟ ਸੂਟ ਲੈਣਾ ਜਾਂ ਕੋਈ ਦੁਪੱਟਾ ਬਾਏ ਕਰਨਾ, ਸਟਿਚਿੰਗ ਕਰਵਾਉਣੀ ਹੈ, ਉਸ ਨੰਬਰ ਤੇ ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਅਗਰ ਜੇ ਤੁਹਾਨੂੰ ਕੋਈ ਸੂਟ ਪਸੰਦ ਆਉਂਦਾ ਹੈ, WhatsApp ਤੇ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਕੇ ਮੈਨੂੰ ਸਕਰੀਨਸ਼ਾਟ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਠੀਕ ਹੈ ਜੀ। ਸਕਰੀਨ ਦੇ ਉੱਪਰ ਹੀ WhatsApp number show ਹੋ ਰਿਹਾ, ਉੱਥੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਤੇ ਬਹੁਤ ਹੀ ਪਿਆਰੀ ਕਲੈਕਸ਼ਨ ਲੈ ਕੇ ਆਏ ਹਾਂ ਜੀ ਅੱਜ ਤੁਹਾਡੇ ਲਈ, ਦੋ ਤਿੰਨ ਤਰ੍ਹਾਂ ਦੀ ਕਲੈਕਸ਼ਨ ਲੈ ਕੇ ਆਏ ਹਾਂ, ਕਿਉਂਕਿ ਇਹ ਸਾਡੀ ਭੈਣ ਦੇ ਸੂਟ ਜਾਣੇ ਸੀ ਸਟਿਚਿੰਗ ਵਾਸਤੇ ਤੇ ਮੈਂ ਕਿਹਾ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਜਾਵੇ। ਤੇ ਭੈਣਾਂ ਦੇ ਫੋਨ ਵੀ ਬਹੁਤ ਆ ਰਹੇ ਸੀ ਤੇ ਤਾਂ ਕਰਕੇ ਅੱਜ ਅਸੀਂ ਵੀਡੀਓ ਬਣਾਉਣ ਲੱਗੇ ਹਾਂ। ਬਹੁਤ ਪਿਆਰੀ ਕਲੈਕਸ਼ਨ ਹੈ ਜੀ। ਜਿਵੇਂ ਤੁਹਾਨੂੰ ਪਤਾ ਕਿ ਮੌਸਮ ਚੇਂਜ ਹੋ ਰਿਹਾ ਤੇ ਗਰਮੀ ਆ ਰਹੀ ਹੈ, ਉਹਦੇ ਵਾਸਤੇ ਅਸੀਂ ਬਹੁਤ ਸੋਹਣਾ ਫੈਬਰਿਕ ਲੈ ਕੇ ਆਏ ਹਾਂ। ਕਾਟਨ ਦਾ ਫੈਬਰਿਕ ਤੁਸੀਂ ਰੈਡੀ ਕਰਵਾ ਸਕਦੇ ਹੋ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਹੈ, ਤੁਹਾਡੀ ਚੁਆਇਸ ਹੈ, ਤੁਸੀਂ ਮੈਨੂੰ ਦੱਸ ਕੇ ਉਸ ਕਲਰ ਤੇ ਆਪਣਾ ਸੂਟ ਰੈਡੀ ਕਰਵਾ ਸਕਦੇ ਹੋ। ਤੁਸੀਂ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾਉਣਾ ਹੈ, ਮਸ਼ੀਨ ਵਰਕ ਕਰਵਾਉਣਾ ਹੈ, ਹੈਂਡ ਵਰਕ ਕਰਵਾਉਣਾ ਹੈ, ਆਰੀ ਵਰਕ ਕਰਵਾਉਣਾ ਜਾਂ ਤੁਸੀਂ ਪ੍ਰਿੰਟ ਸੂਟ ਲੈਣਾ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤਰ੍ਹਾਂ ਦਾ ਵਰਕ ਅਵੇਲੇਬਲ ਹੈ, ਹੈਂਡ ਵਰਕ, ਮਸ਼ੀਨ ਵਰਕ, ਆਰੀ ਵਰਕ, ਜੋ ਵੀ ਤੁਸੀਂ ਕਰਵਾਉਣਾ ਉਹ ਤੁਸੀਂ ਮੈਨੂੰ ਦੱਸ ਸਕਦੇ ਹੋ। ਤੇ ਅਗਰ ਤੁਸੀਂ ਸੂਟ ਸਟਿਚ ਕਰਵਾਉਣਾ, ਉਹ ਵੀ ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਸਕਦੇ ਹੋ, ਤੁਹਾਨੂੰ ਅਸੀਂ ਸੂਟ ਸਟਿਚ ਕਰਕੇ ਵੀ ਦਵਾਂਗੇ। ਸਾਡੇ ਕੋਲ ਦੁਪੱਟਾ ਬਾਏ ਕਰਨਾ ਚਾਹੁੰਦੇ ਹੋ, ਉਹ ਵੀ ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਜਿਹੜੀ ਵੀਡੀਓ ਆਪਾਂ ਕਰਦੇ ਹਾਂ ਸ਼ੁਰੂ ਆਪਣੇ ਫਰਸਟ ਸੂਟ ਤੋਂ। ਬਹੁਤ ਪਿਆਰਾ ਫੈਬਰਿਕ ਹੈ ਜੀ, ਕਾਟਨ ਫੈਬਰਿਕ ਰਹੇਗਾ। ਠੀਕ ਹੈ ਜੀ। ਇਹ ਫੈਬਰਿਕ ਦੇ ਉੱਪਰ ਆਪਾਂ ਨੇ ਸੂਟ ਰੈਡੀ ਕੀਤਾ, ਬਹੁਤ ਸੋਹਣਾ ਪੀਚ ਕਲਰ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਲਓ ਜੀ, ਵਰਕ ਦੀ ਨੀਟ ਐਂਡ ਕਲੀਨਿੰਗ ਦੇਖੋ ਜੀ, ਵਰਕ ਦੇਖੋ ਜੀ, ਬਹੁਤ ਹੀ ਨੀਟ ਐਂਡ ਕਲੀਨ ਵਰਕ ਕੀਤਾ ਹੋਇਆ, ਚੈੱਕ ਕਰੋ। ਤੇ ਜਿਹੜੇ ਕਲਰ ਵਿੱਚ ਲਗਾਏ ਨੇ ਆਪਾਂ ਨੇ ਧਾਗਾ ਲਗਵਾਇਆ, ਪੂਰਾ ਦੇਖ ਕੇ ਲਗਵਾਇਆ ਕਿ ਇਹਦੇ ਉੱਪਰ ਕਲਰ ਜੱਚਣ, ਤੇ ਬਹੁਤ ਸੋਹਣਾ ਲੱਗ ਰਿਹਾ ਜੀ ਵਰਕ। ਇਹ ਆਪਾਂ ਨੇ ਦਿੱਤਾ ਹੋਇਆ ਜੀ ਘੇਰਾ, ਇਹ ਆਪਣਾ ਘੇਰਾ ਬਣਿਆ ਹੋਇਆ ਤੇ ਉੱਪਰ ਜੀ ਪੂਰੀ ਆਪਣੇ ਫਲਾਵਰ ਦਿੱਤੇ ਹੋਏ ਨੇ, ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਸੋਹਣਾ ਨੀਟ ਐਂਡ ਕਲੀਨ ਵਰਕ ਹੈ, ਮੈਂ ਤੁਹਾਨੂੰ ਕੋਲੋਂ ਦਿਖਾਨੀ ਹਾਂ, ਚੈੱਕ ਕਰ ਸਕਦੇ ਹੋ ਤੁਸੀਂ।
ਬਹੁਤ ਸੋਹਣਾ ਵਰਕ ਹੋਇਆ ਹੋਇਆ ਨੇ, ਬਹੁਤ ਸੋਹਣਾ ਵਰਕ ਹੈ। ਤੁਸੀਂ ਇਹ ਵਰਕ ਕਿਸੇ ਹੋਰ ਕਲਰ ਤੇ ਕਰਵਾਉਣਾ ਚਾਹੁੰਦੇ ਹੋ, ਉਹ ਵੀ ਤੁਸੀਂ ਮੈਨੂੰ WhatsApp ਤੇ ਦੱਸ ਸਕਦੇ ਹੋ। ਕਲਰ ਚੋਇਸ ਤੁਹਾਡੀ ਹੈ, ਤੁਸੀਂ ਦੱਸ ਕੇ ਮੇਰੇ ਕੋਲ ਕੋਈ ਕਿਸੇ ਵੀ ਕਲਰ ਤੇ ਸੂਟ ਰੈਡੀ ਕਰਵਾ ਸਕਦੇ ਹੋ। ਤੇ ਲਓ ਜੀ, ਇਹਦਾ ਘੇਰਾ ਬਣਿਆ ਹੋਇਆ ਤੇ ਸੈਂਟਰ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਫਲਾਵਰ ਦਿੱਤੇ ਹੋਏ ਨੇ। ਬਹੁਤ ਪਿਆਰਾ ਕਲਰ ਹੈ ਜੀ। ਤੇ ਜੋ ਤੁਹਾਨੂੰ ਸਕਰੀਨ ਦੇ ਉੱਪਰ ਇਹਨਾਂ ਦੇ ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਵਿਦਆਊਟ ਦੁਪੱਟਾ, ਵਿਦਆਊਟ ਸਟਿਚਿੰਗ ਸ਼ੋ ਹੋ ਰਹੇ ਨੇ, ਸਿਰਫ ਤੁਹਾਨੂੰ ਇਕੱਲੇ ਸੂਟ ਦੇ ਪ੍ਰਾਈਸ ਸ਼ੋ ਹੋ ਰਹੇ ਨੇ। ਠੀਕ ਹੈ ਜੀ, ਕੋਈ ਵੀ ਤੁਹਾਨੂੰ ਪਸੰਦ ਹੈ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਲਓ ਜੀ, ਇੱਧਰ ਆਪਾਂ ਦਿੱਤੇ ਹੋਏ ਨੇ ਜੀ ਬਾਜ਼ੂ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਪਿਆਰਾ ਵਰਕ ਹੈ ਤੇ ਕਲਰ ਕੰਬੀਨੇਸ਼ਨ ਬਹੁਤ ਪਿਆਰਾ। ਇਹਦੇ ਨਾਲ ਤੁਸੀਂ ਦੁਪੱਟਾ ਟਾਈ ਡਾਈ ਲੈਣਾ, ਟਾਈ ਡਾਈ ਲੈ ਸਕਦੇ ਹੋ। ਅਗਰ ਤੁਸੀਂ ਪਲੇਨ ਰੱਖਣਾ ਚਾਹੁੰਦੇ ਹੋ ਤਾਂ ਇਹਨਾਂ ਕਲਰ ਦੇ ਵਿੱਚੋਂ ਕੋਈ ਵੀ ਦੁਪੱਟਾ ਬਾਈ ਕਰ ਸਕਦੇ ਹੋ। ਜੇ ਤੁਸੀਂ ਸਾਡੇ ਕੋਲ ਸਟਿਚ ਕਰਵਾਉਣਾ, WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ, ਅਸੀਂ ਤੁਹਾਨੂੰ ਸਟਿਚ ਕਰਕੇ ਵੀ ਦਵਾਂਗੇ। ਲਓ ਜੀ, ਇੱਕ ਵਾਰ ਫਿਰ ਚੈੱਕ ਕਰ ਲਓ ਜੀ। ਤੇ ਫੈਬਰਿਕ ਕਾਟਨ ਦਾ ਰਹੇਗਾ ਜੀ, ਬਹੁਤ ਪਿਆਰਾ ਫੈਬਰਿਕ ਰਹੇਗਾ, ਸੌਫਟ ਫੈਬਰਿਕ ਹੈ, ਵਧੀਆ ਫੈਬਰਿਕ ਦਵਾਂਗੇ ਅਸੀਂ। ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਹੈ ਜੀ। ਤੁਸੀਂ ਇਸ ਕਲਰ ਤੇ ਕਰਵਾਉਣਾ ਇਹ ਵੀ ਦੱਸ ਸਕਦੇ ਹੋ, ਜੇ ਹੋਰ ਕਲਰ ਤੇ ਕਰਵਾਉਣਾ ਉਹ ਵੀ ਦੱਸ ਸਕਦੇ ਹੋ। ਲਓ ਜੀ, ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਹੇ ਨੇ ਜੀ ਤੁਹਾਨੂੰ, ਇਹਦੇ ਵਿਦਆਊਟ ਸਟਿਚਿੰਗ ਸ਼ੋ ਹੋ ਰਹੇ ਨੇ, ਵਿਦਆਊਟ ਦੁਪੱਟਾ ਸ਼ੋ ਹੋ ਰਹੇ ਨੇ। ਅਗਰ ਤੁਸੀਂ ਦੁਪੱਟਾ ਬਾਏ ਕਰੋਗੇ ਤਾਂ ਦੁਪੱਟੇ ਦੇ ਪ੍ਰਾਈਸ ਜੋ ਅਲੱਗ ਰਹਿਣਗੇ। ਇਹ ਸੀ ਜੀ ਅੱਜ ਦੀ ਕਲੈਕਸ਼ਨ ਦਾ ਆਪਣਾ ਫਸਟ ਸੂਟ, ਬਹੁਤ ਪਿਆਰਾ ਕਲਰ ਹੈ। ਕੋਈ ਵੀ ਕਲਰ ਪਸੰਦ ਹੈ ਇਹਨਾਂ ਚੋਂ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਆ ਗਿਆ ਜੀ ਆਪਣਾ ਫਸਟ ਸੂਟ। ਤੇ ਲਓ ਜੀ, ਸੈਕੰਡ ਵੱਲ ਜਾਂਦੇ ਆਪਣਾ। ਸੈਕੰਡ ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ ਹੈ ਤੇ ਵਰਕ ਦੇਖੋ ਜੀ ਤੁਸੀਂ। ਸਾਡੇ ਕਾਰੀਗਰ ਜਿੰਨਾ ਕੰਮ ਕਰ ਰਹੇ ਨੇ, ਬਹੁਤ ਹੀ ਜ਼ਿਆਦਾ ਨੀਟ ਐਂਡ ਕਲੀਨ ਕੰਮ ਕਰਦੇ ਨੇ। ਸਭ ਤੋਂ ਪਹਿਲਾਂ ਜੀ ਇਹਦਾ ਨੈਕ ਬਣਿਆ ਹੋਇਆ, ਰਾਉਂਡ ਨੈਕ ਬਣਾਇਆ ਆਪਾਂ, ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਵਰਕ ਹੋਇਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ। ਤੇ ਸੈਂਟਰ 'ਚ ਬੂਟੀ ਦਿੱਤੀ ਹੋਈ ਹੈ। ਤੇ ਇਹਦੇ ਤੇ ਆਪਾਂ ਘੇਰੇ ਦਾ ਕੰਮ ਨਹੀਂ ਕੀਤਾ, ਇਹ ਤੇ ਜਸਟ ਆਪਾਂ ਚਾਕਾਂ ਦਾ ਕੰਮ ਕੀਤਾ ਹੋਇਆ, ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਜ਼ਿਆਦਾ ਲੰਬੇ ਆਪਾਂ ਨਹੀਂ ਬਣਾਏ, ਜਸਟ ਕੋਰਨਰ ਤੇ ਫਲਾਵਰ ਦਿੱਤੇ ਹੋਏ ਨੇ ਤੇ ਸੈਂਟਰ ਦੇ ਵਿੱਚ ਬੂਟੀ ਜਾ ਰਹੀ ਹੈ। ਲਓ ਜੀ, ਕਲਰ ਕੰਬੀਨੇਸ਼ਨ ਚੈੱਕ ਕਰੋ, ਬਹੁਤ ਸੋਹਣਾ ਜੀ, ਬਹੁਤ ਪਿਆਰਾ ਲੱਗ ਰਿਹਾ ਜੀ। ਜੇ ਤੁਹਾਨੂੰ ਸੂਟ ਇਹ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਇੱਧਰ ਆ ਗਏ ਜੀ ਆਪਣੀਆਂ ਬਾਜ਼ੂ। ਲਓ ਜੀ, ਬਾਜ਼ੂ ਆਪਾਂ ਨੇ ਸਿੰਪਲ ਰੱਖੀ, ਬੂਟੀ ਵਿੱਚ ਨਹੀਂ ਲਾਈਕ ਕੀਤੀ ਉਹਨਾਂ ਨੇ, ਆਪਾਂ ਬੂਟੀ ਨਹੀਂ ਪਵਾਈ। ਠੀਕ ਹੈ, ਅਗਰ ਤੁਸੀਂ ਬੂਟੀ ਪਵਾਉਣਾ ਚਾਹੁੰਦੇ ਹੋ, ਉਹ ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਦਿਓ। ਬਹੁਤ ਸੋਹਣਾ ਨੀਟ ਐਂਡ ਕਲੀਨ ਕੰਮ ਕੀਤਾ ਹੋਇਆ ਜੀ। ਇਹਦੇ ਨਾਲ ਵੀ ਤੁਸੀਂ ਦੁਪੱਟਾ ਬਾਏ ਕਰਨਾ, ਤੁਸੀਂ ਮੈਨੂੰ ਦੱਸ ਸਕਦੇ ਹੋ। ਜੇ ਸਾਡੇ ਕੋਲ ਸਟਿਚਿੰਗ ਕਰਵਾਉਣੀ, ਉਹੀ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਇਹ ਸੀ ਜੀ ਆਪਣਾ ਸੈਕੰਡ ਸੂਟ, ਬਹੁਤ ਪਿਆਰਾ ਕਲਰ ਹੈ ਜੀ। ਇਹ 'ਚ ਕਾਫੀ ਕਲਰ ਆਏ ਹੋਏ ਨੇ, ਤੁਹਾਨੂੰ ਕੋਈ ਵੀ ਕਲਰ ਪਸੰਦ ਹੈ, ਤੁਸੀਂ ਮੈਨੂੰ ਭੇਜ ਕੇ ਤੇ ਆਪਣਾ ਸੂਟ ਰੈਡੀ ਕਰਵਾ ਸਕਦੇ ਹੋ। ਤੇ ਲਓ ਜੀ, ਥਰਡ ਕਲਰ ਆ ਗਿਆ, ਬਹੁਤ ਬਹੁਤ ਫੇਵਰਟ ਕਲਰ ਹੈ ਜੀ ਸਭ ਦਾ, ਇਹ ਲਵੈਂਡਰ ਕਲਰ ਹੈ, ਬਹੁਤ ਪਿਆਰਾ ਵਰਕ ਕੀਤਾ ਹੋਇਆ ਇਹਦੇ ਤੇ। ਪਹਿਲਾਂ ਆਪਾਂ ਇਹ ਸਿਲਕ ਫੈਬਰਿਕ ਤੇ ਕੀਤਾ ਸੀ, ਹੁਣ ਆਪਾਂ ਨੇ ਇਹ ਕਾਟਨ ਫੈਬਰਿਕ ਤੇ ਕੀਤਾ। ਲਓ ਜੀ, ਚੈੱਕ ਕਰੋ, ਬਹੁਤ ਸੋਹਣਾ ਲੱਗ ਰਿਹਾ ਜੀ, ਬਹੁਤ ਹੀ ਪਿਆਰਾ ਜੀ। ਸੈਂਟਰ 'ਚ ਬੂਟੀ ਦਿੱਤੀ ਹੋਈ ਹੈ। ਇੱਧਰ ਆਪਾਂ ਘੇਰਾ ਤੇ ਚਾਕਾਂ ਦਾ ਕੰਮ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਤੇ ਜਿਹੜਾ ਵਰਕ ਹੈ ਬਹੁਤ ਹੀ ਜ਼ਿਆਦਾ ਸਾਫ਼ ਹੈ ਜੀ। ਤੇ ਇਹਦਾ ਆਪਾਂ ਗਲਾ ਨਹੀਂ ਬਣਾਇਆ ਜੀ, ਜਿਹੜਾ ਪਹਿਲਾ ਸੂਟ ਸੀ ਉਹਦਾ ਆਪਾਂ ਨੈਕ ਦਿੱਤਾ ਹੋਇਆ, ਕਿਉਂਕਿ ਇੱਕੋ ਆਪਣੇ ਕਸਟਮਰ ਦੇ ਨੇ। ਤੇ ਇੱਧਰ ਆਪਾਂ ਸਾਰਿਆਂ ਦੇ ਅਲੱਗ-ਅਲੱਗ ਡਿਜ਼ਾਈਨ ਕੀਤੇ ਨੇ। ਤੇ ਇੱਧਰ ਆ ਗਏ ਜੀ ਆਪਣੇ ਬਾਜੂ। ਲਓ ਜੀ, ਕੰਮ ਚੈੱਕ ਕਰੋ ਜੀ। ਕੰਮ ਸਾਡਾ ਤੁਹਾਨੂੰ ਜੋ ਵੀ ਮਿਲੇਗਾ ਇੱਕ ਨੰਬਰ ਮਿਲੇਗਾ। ਬਹੁਤ ਸਫਾਈ ਹੈ ਕੰਮ ਦੇ ਵਿੱਚ, ਬਹੁਤ ਹੀ ਪਿਆਰਾ ਜੀ। ਇਹ ਸੂਟ ਸਟਿਚ ਹੋਣ ਲਈ ਜਾਣੇ ਸੀ ਤੇ ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਫਟਾਫਟ ਵੀਡੀਓ ਸ਼ੇਅਰ ਕਰਾਂ। ਤੇ ਸਕਰੀਨ ਦੇ ਉੱਪਰ ਤੁਹਾਨੂੰ ਇਹਨਾਂ ਦੇ ਪ੍ਰਾਈਸ ਸ਼ੋ ਹੋ ਰਹੇ ਹੋਣਗੇ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਮੈਨੂੰ ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ, ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਠੀਕ ਹੈ ਜੀ। ਹੁਣ ਆ ਗਏ ਇਹ ਆਪਣੇ ਤਿੰਨ ਰੈਡੀ ਹੋਏ ਸੀ ਜੀ। ਇਹ ਆਪਾਂ ਨਵਾਂ ਫੈਬਰਿਕ ਲੈ ਕੇ ਆਏ ਜੀ ਸੀਕਾ ਸਿਲਕ ਦੇ ਵਿੱਚ, ਬਹੁਤ ਹੀ ਲਾਈਟ ਵੇਟ ਫੈਬਰਿਕ ਹੈ। ਇਹ ਮੈਂ ਆਪਾਂ ਵਲੌਗ 'ਚ ਵੀ ਪਹਿਲਾਂ ਦਿਖਾ ਚੁੱਕੀ ਹਾਂ। ਬਹੁਤ ਸੋਹਣਾ ਵਰਕ ਹੈ ਜੀ। ਪਿੰਕ, ਲਾਈਟ ਬੇਬੀ ਪਿੰਕ ਔਰ ਡਾਰਕ ਮਜੰਟਾ ਦੀ ਹਾਈਲਾਈਟ ਹੈ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਲੱਗ ਰਿਹਾ। ਸੀਕਾ ਸਿਲਕ ਦਾ ਫੈਬਰਿਕ ਹੈ ਦੀ, ਲਾਈਟ ਵੇਟ ਫੈਬਰਿਕ ਹੈ, ਬਹੁਤ ਜ਼ਿਆਦਾ ਲਾਈਟ ਵੇਟ ਫੈਬਰਿਕ ਹੈ। ਵਿੱਚ ਬੂਟੀ ਦਿੱਤੀ ਹੋਈ ਹੈ, ਨੈਕ ਬਣਾਇਆ ਹੋਇਆ ਆਪਾਂ ਨੇ। ਇੱਧਰ ਆ ਗਈ ਜੀ ਆਪਣੀ ਬਾਜੂ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣਾ ਵਰਕ ਹੈ। ਇਹਨੂੰ ਤੁਸੀਂ ਪੇਸਟਿੰਗ ਪੱਟੀ ਲਾ ਕੇ ਰੈਡੀ ਕਰਵਾਉਣਾ, ਪੇਸਟਿੰਗ ਪੱਟੀ ਲਾ ਕੇ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣਾ ਸਟਿਚ ਹੋਏਗਾ ਜੀ ਇਹ। ਤੇ ਲਓ ਜੀ, ਇਹ ਆ ਗਈ ਜੀ ਇਹਦੀ ਬਾਟਮ। ਬਾਟਮ ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਸੋਹਣੀ ਹੈ ਵੀ। ਇਹਦੇ ਤੇ ਵੀ ਆਪਾਂ ਪੌਂਚੇ ਤੇ ਵਰਕ ਕੀਤਾ ਹੋਇਆ। ਇਹ ਸਟ੍ਰੇਟ ਬਾਟਮ ਹੈ ਜੀ। ਜੇ ਤੁਹਾਨੂੰ ਇਹ ਸੂਟ ਪਸੰਦ ਆਉਂਦਾ, ਤੁਸੀਂ ਇਹ ਬਾਏ ਕਰ ਸਕਦੇ ਹੋ। ਲਓ ਜੀ, ਬਹੁਤ ਪਿਆਰਾ ਕਲਰ ਹੈ ਜੀ, ਇਹ ਲਾਈਟ ਫਰੋਜ਼ੀ ਕਲਰ ਹੈ। ਇਹਦੇ ਨਾਲ ਦੁਪੱਟਾ ਬਾਏ ਕਰਨਾ, ਤੁਸੀਂ ਦੁਪੱਟਾ ਬਾਏ ਕਰ ਸਕਦੇ ਹੋ। ਅਗਰ ਤੁਸੀਂ ਸਟਿਚ ਕਰਵਾਉਣਾ ਤਾਂ ਸਟਿਚ ਵੀ ਕਰਵਾ ਸਕਦੇ ਹੋ। ਤੇ ਲਓ ਜੀ, ਇੱਕ ਹੋਰ ਕਲੈਕਸ਼ਨ ਲੈ ਕੇ ਆਇਆ ਤੁਹਾਡੇ ਲਈ ਅੱਜ ਦੀ ਵੀਡੀਓ ਦੇ ਵਿੱਚ, ਕਿਉਂਕਿ ਭੈਣਾਂ ਦੀ ਕਾਫੀ ਡਿਮਾਂਡ ਸੀ। ਜਾਰਜਟ ਦੇ ਉੱਪਰ ਆਪਾਂ ਪਿਛਲੀ ਵਾਰ ਵੀ ਇਹ ਕਾਫੀ ਸੇਲ ਕੀਤੇ ਸੀ ਤੇ ਫਿਰ ਦੁਬਾਰਾ ਫੈਬਰਿਕ ਆਇਆ ਜੀ। ਇਹ ਬਹੁਤ ਹੀ ਸੌਫਟ ਫੈਬਰਿਕ ਹੈ। ਲਓ ਜੀ, ਬਲੈਕ ਕਲਰ ਦੇ ਵਿੱਚ ਹੈ, ਇਹਦੇ ਨਾਲ ਬਲੈਕ ਬਾਟਮ ਰਹੇਗੀ। ਲਓ ਜੀ, ਇਹ ਆਏਗੀ ਜੀ ਸ਼ਰਟ ਪਿਓਰ ਜਾਰਜਟ ਦੀ ਤੇ ਇਹਦਾ ਵੀ ਪ੍ਰਾਈਸ ਤੁਹਾਨੂੰ ਉੱਪਰ ਹੀ ਸ਼ੋ ਹੋ ਰਿਹਾ। ਤੁਸੀਂ ਇਹਦੇ ਜਿੰਨੇ ਸੂਟ ਲੈਣਾ ਚਾਹੁੰਦੇ ਹੋ, ਦੋ, ਚਾਰ, ਪੰਜ, ਜਿੰਨੇ ਵੀ ਲੈਣਾ ਚਾਹੁੰਦੇ ਹੋ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰਕੇ ਤੁਸੀਂ ਆਰਡਰ ਦੇ ਸਕਦੇ ਹੋ। ਇਹ ਇਹਦੇ ਨਾਲ ਰਹੇਗੀ ਜੀ ਬਲੈਕ ਬਾਟਮ। ਲਓ ਜੀ, ਚੈੱਕ ਕਰੋ, ਬਹੁਤ ਹੀ ਸੋਹਣਾ ਲੱਗ ਰਿਹਾ। ਬਹੁਤ ਹੀ ਸੌਫਟ ਫੈਬਰਿਕ ਹੈ ਜੀ, ਲਾਈਟ ਵੇਟ ਫੈਬਰਿਕ ਹੈ। ਇਹਦੇ ਵੀ ਪ੍ਰਾਈਸ ਤੁਹਾਨੂੰ ਉੱਪਰ ਸ਼ੋ ਹੋ ਰਿਹਾ। ਇਹਦਾ ਕੋਈ ਵੀ ਇਹਦੇ 'ਚ ਆਪਾਂ ਤਿੰਨ ਪ੍ਰਿੰਟ ਲੈ ਕੇ ਆਏ ਆ ਜੀ, ਇੱਕ ਬਲੂ ਕਲਰ ਹੈ ਤੇ ਦੋ ਬਲੈਕ ਨੇ। ਲਓ ਜੀ, ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਹੈ। ਇਹਦੇ ਨਾਲ ਦਾ ਸਾਡੇ ਵੀ ਤੁਸੀਂ ਸਟਿਚ ਕੀਤਾ ਦੇਖਿਆ ਹੋਣਾ ਜੀ। ਲਓ ਜੀ, ਨੈਕਸਟ ਆ ਗਿਆ। ਨੈਕਸਟ ਵੀ ਬਲੈਕ ਹੈ ਜੀ।
ਬਾਟਮ ਦਾ ਜਿਹੜਾ ਫੈਬਰਿਕ ਉਹ ਵੀ ਸੇਮ ਰਹੇਗਾ ਜੀ। ਤੁਸੀਂ ਬਾਟਮ ਤੇ ਵਰਕ ਕਰਵਾਉਣਾ, ਵਰਕ ਕਰਵਾ ਸਕਦੇ ਹੋ। ਜੇ ਤੁਸੀਂ ਬਿਨਾਂ ਵਰਕ ਤੋਂ ਲੈਣੀ, ਬਿਨਾਂ ਵਰਕ ਤੋਂ ਲੈ ਸਕਦੇ ਹੋ। ਮੈਂ ਨਾਲ ਫੋਟੋ ਮੈਂਸ਼ਨ ਕੀਤੀ ਹੋਈ, ਤੁਸੀਂ ਦੇਖ ਸਕਦੇ ਹੋ, ਆਈਡੀਆ ਲਾ ਸਕਦੇ ਹੋ ਕਿ ਕਿਵੇਂ ਬਣਿਆ ਹੋਇਆ ਇਹ। ਬਹੁਤ ਹੀ ਪਿਆਰਾ ਲੱਗੇਗਾ ਜੀ ਇਹ ਬਣ ਕੇ। ਜੇ ਤੁਸੀਂ ਸਟਿਚ ਕਰਵਾਉਣਾ ਤਾਂ ਸਟਿਚ ਵੀ ਕਰਵਾ ਸਕਦੇ ਹੋ, ਅਗਰ ਤੁਸੀਂ ਐਵੇਂ ਬਾਏ ਕਰਨਾ ਤਾਂ ਐਵੇਂ ਵੀ ਕਰ ਸਕਦੇ ਹੋ। ਜਿਵੇਂ ਕੁਝ ਕੁ ਸਾਡੀਆਂ ਭੈਣਾਂ ਦੇ ਮੈਸੇਜ ਆਉਂਦੇ ਨੇ ਕਿ ਦੀਦੀ ਅਸੀਂ ਹਾਰਡ ਫੈਬਰਿਕ ਨਹੀਂ ਪਾ ਸਕਦੇ, ਹਾਰਡ ਹਾਰਡ ਫੈਬਰਿਕ ਨਹੀਂ ਵੇਅਰ ਕਰ ਸਕਦੇ, ਤਾਂ ਬਹੁਤ ਜ਼ਿਆਦਾ ਸੌਫਟ ਹੈ ਜੀ, ਲਾਈਨਿੰਗ ਲੱਗ ਕੇ ਵੀ ਹੈਵੀ ਨਹੀਂ ਬਣਦਾ ਇਹ ਸੂਟ, ਬਹੁਤ ਪਿਆਰਾ। ਇਹ ਸੂਟ ਆਪਣੇ ਕੋਲ ਬਹੁਤ ਜ਼ਿਆਦਾ ਸਟਾਕ, ਬਹੁਤ ਸਟਾਕ ਆਇਆ ਹੋਇਆ ਜੀ। ਤੁਸੀਂ ਜਿੰਨੇ ਮਰਜ਼ੀ ਲੈ ਸਕਦੇ ਹੋ, ਚਾਰ ਲੈ ਸਕਦੇ ਹੋ, ਪੰਜ ਲੈ ਸਕਦੇ ਹੋ। ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਦਿਓ ਕੋਈ ਵੀ ਤੁਹਾਨੂੰ ਇਹਨਾਂ ਚੋਂ ਕਲਰ ਪਸੰਦ ਆਉਂਦਾ। ਪਹਿਲਾਂ ਮੈਂ ਦਿਖਾਇਆ ਉਹ ਵੀ ਬਲੈਕ ਹੈ ਜੀ, ਇਹ ਵੀ ਬਲੈਕ ਹੈ ਤੇ ਇਹਦੇ ਨਾਲ ਵੀ ਬਲੈਕ ਹੀ ਬਾਟਮ ਹੈ, ਠੀਕ ਹੈ ਜੀ। ਚਲੋ ਜੀ, ਨੈਕਸਟ ਆ ਗਿਆ, ਨੈਕਸਟ ਆ ਗਿਆ ਜੀ ਆਪਣਾ ਬਲੂ ਕਲਰ। ਲਓ ਜੀ, ਬਹੁਤ ਸੋਹਣਾ ਇਹ ਵੀ ਪ੍ਰਿੰਟ ਜੀ, ਦੇਖੋ ਤੁਸੀਂ, ਬਹੁਤ ਹੀ ਪਿਆਰਾ ਲੱਗ ਰਿਹਾ। ਤੁਸੀਂ ਦੁਪੱਟਾ ਕਹੋਗੇ, ਅਸੀਂ ਦੁਪੱਟਾ ਤੁਹਾਨੂੰ ਨਾਲ ਰੈਡੀ ਕਰ ਦਾਂਗੇ, ਠੀਕ ਹੈ ਜੀ। ਤੇ ਇਹਦੇ ਨਾਲ ਬਾਟਮ ਰਹੇਗੀ ਜੀ ਬਲੂ। ਬਾਟਮ ਇਸ ਟਾਈਮ ਮੇਰੇ ਕੋਲ ਅਵੇਲੇਬਲ ਨਹੀਂ, ਸਾਰੇ ਸੂਟ ਆਪਣੇ ਸੇਲ ਹੋ ਗਏ ਸੀ ਜਸਟ WhatsApp ਤੇ ਹੀ, ਤੇ ਆਪਣੀਆਂ ਬਾਟਮ ਬਸ ਅੱਜ ਕੱਲ੍ਹ ਦੇ ਵਿੱਚ ਆ ਜਾਣਗੀਆਂ। ਤੇ ਇਹਦੇ ਨਾਲ ਬਲੂ ਬਾਟਮ ਰਹੇਗੀ ਜੀ, ਇਹਦੇ ਨਾਲ ਬਲੈਕ ਰਹੇਗੀ, ਠੀਕ ਹੈ ਜੀ। ਤੇ ਬਹੁਤ ਪਿਆਰਾ ਫੈਬਰਿਕ ਹੈ ਜੀ, ਚੈੱਕ ਕਰੋ। ਕੋਈ ਵੀ ਸੂਟ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਰਡਰ ਦੇ ਸਕਦੇ ਹੋ। ਤੇ ਲਓ ਜੀ, ਕਾਫੀ ਭੈਣਾਂ ਮੇਰੀਆਂ WhatsApp ਤੇ ਮੈਨੂੰ ਪੁੱਛ ਰਹੀਆਂ ਸੀ ਜੋ ਸੂਟ ਕੱਲ ਮੈਂ ਮੈਰਿਜ ਤੇ ਵੇਅਰ ਕੀਤਾ ਸੀ ਕਿ ਦੀਦੀ ਉਸ ਬਾਰੇ ਜ਼ਰੂਰ ਦੱਸਿਓ ਸਾਨੂੰ। ਤੇ ਹਾਂਜੀ, ਲਓ ਜੀ, ਚੈੱਕ ਕਰੋ ਜੀ, ਇਹ ਬਲੈਕ ਹੈ ਜੀ। ਇਹ ਆਪਾਂ ਨੇ ਰੈਡੀ ਕਰਵਾਇਆ ਜੀ ਕੀਵੀ ਸਿਲਕ ਦੇ ਉੱਪਰ ਤੇ ਸਾਰਾ ਹੈਂਡ ਦਾ ਕੰਮ ਕੀਤਾ ਹੋਇਆ। ਤੁਸੀਂ ਕੰਮ ਦੇਖ ਸਕਦੇ ਹੋ, ਬਹੁਤ ਜ਼ਿਆਦਾ ਨੀਟ ਐਂਡ ਕਲੀਨ ਕੰਮ ਕੀਤਾ ਹੋਇਆ। ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੈ। ਫਿਨਿਸ਼ਿੰਗ ਦੇਖੋ ਕੰਮ ਦੀ, ਬਹੁਤ ਹੀ ਪਿਆਰਾ ਹੋਇਆ ਹੋਇਆ। ਇਧਰ ਆਪਾਂ ਵੀ ਨੈਕ ਦਿੱਤਾ ਹੋਇਆ, ਠੀਕ ਹੈ ਜੀ, ਤੇ ਸਾਰੇ ਸੂਟ ਦੇ ਵਿੱਚ ਬੂਟੀ ਦਿੱਤੀ ਹੋਈ ਹੈ। ਇਧਰ ਆ ਗਏ ਜੀ ਆਪਣੇ ਬਾਜੂ, ਤੇ ਜਿਹੜੇ ਬਾਜੂ ਨੇ ਉਹ ਆਪਾਂ ਨੇ ਵੀ ਹੈਵੀ ਦਿੱਤੇ ਹੋਏ ਨੇ। ਵੀ ਨੈਕ ਔਰ ਬਾਜੂ ਦਾ ਕੰਮ ਹੈਵੀ ਹੈ, ਸੈਂਟਰ 'ਚ ਆਪਾਂ ਨੇ ਬੂਟੀ ਦਿੱਤੀ ਹੈ। ਤੇ ਇਹਨੂੰ ਆਪਾਂ ਨੇ ਰੈਡੀ ਕਰਵਾਇਆ ਜੀ ਪੇਸਟਿੰਗ ਪੱਟੀ ਲਗਵਾ ਕੇ, ਵਿੱਚ ਮਹਿਰੂਨ ਕਲਰ ਪਗਵਾ ਪਾ ਕੇ, ਮਹਿਰੂਨ ਕਲਰ ਪਾ ਕੇ ਪੇਸਟਿੰਗ ਪੱਟੀ ਲਾ ਕੇ ਰੈਡੀ ਕਰਵਾਇਆ, ਦੇਖ ਸਕਦੇ ਹੋ ਤੁਸੀਂ। ਜੇ ਤੁਸੀਂ ਮੇਰੇ ਕੋਲ ਸਟਿਚ ਕਰਵਾਉਣਾ, ਜੇ ਤੁਸੀਂ ਐਵੇਂ ਦਾ ਵਰਕ ਕਰਵਾਉਣਾ ਚਾਹੁੰਦੇ ਹੋ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ, ਠੀਕ ਹੈ ਜੀ। ਇਹ ਆ ਗਈ ਜੀ ਆਪਣੀ ਸ਼ਰਟ, ਬਹੁਤ ਹੀ ਪਿਆਰਾ ਜੀ, ਕਾਫੀ ਭੈਣਾਂ ਨੇ ਪਸੰਦ ਕੀਤਾ, ਕਾਫੀ ਮੈਨੂੰ ਫੋਨ ਕਾਲ ਵੀ ਆਈਆਂ ਕਿ ਦੀਦੀ ਬਹੁਤ ਪਿਆਰਾ ਲੱਗ ਰਿਹਾ ਇਹ ਸੂਟ। ਤੇ ਇਹਦੇ ਨਾਲ ਬਾਟਮ ਆਪਾਂ ਰੱਖੀ ਹੈ ਜੀ ਸਿੰਪਲ, ਜਿਹੜੀ ਆਪਣੀ ਸਟ੍ਰੇਟ ਬਾਟਮ ਚੱਲ ਰਹੀ ਉਹ ਬਾਟਮ ਰੱਖੀ ਹੈ, ਦੇਖ ਸਕਦੇ ਹੋ ਤੁਸੀਂ। ਇੱਧਰ ਆਪਾਂ ਪਾਈਪਿੰਗ ਲਗਾ ਕੇ ਫਿਨਿਸ਼ਿੰਗ ਦਿੱਤੀ ਹੋਈ, ਬਹੁਤ ਹੀ ਪਿਆਰਾ ਸੂਟ ਬਣਿਆ। ਤੇ ਇਹਦੇ ਨਾਲ ਜਿਹੜਾ ਆਪਾਂ ਦੁਪੱਟਾ ਰੱਖਿਆ ਜੀ, ਦੁਪੱਟਾ ਆਪਾਂ ਪਿਓਰ ਔਰਗੈਂਜਾ ਦਾ ਰੱਖਿਆ ਤੇ ਲੈਸ ਦੇ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ, ਚੈੱਕ ਕਰੋ ਜੀ। ਤੇ ਪੇਸਟਿੰਗ ਪੱਟੀ ਲਗਾਈ ਹੋਈ ਹੈ, ਚੈੱਕ ਕਰੋ, ਲੈਸ ਦੇਖੋ ਜੀ, ਬਹੁਤ ਹੀ ਪਿਆਰਾ ਕੰਮ ਹੈ, ਨੀਟ ਐਂਡ ਕਲੀਨ ਕੰਮ ਕੀਤਾ ਹੋਇਆ।
ਇਹ ਤੁਸੀਂ ਐਨੀ ਕਲਰ ਤੇ ਬਣਵਾ ਸਕਦੇ ਹੋ, ਕੋਈ ਵੀ ਕਲਰ ਚੋਇਸ ਹੈ ਤੁਹਾਡੀ, ਤੁਸੀਂ ਮੈਨੂੰ ਦੱਸ ਸਕਦੇ ਹੋ। ਐਨੀ ਕਲਰ ਤੇ ਤੁਸੀਂ ਬਣਵਾ ਸਕਦੇ ਹੋ। ਜ਼ਰੂਰ ਜੇ ਤੁਸੀਂ ਬਲੈਕ ਲਾਈਕ ਕਰਦੇ ਹੋ, ਬਲੈਕ ਤੇ ਬਣਾ ਸਕਦੇ ਹੋ। ਜੇ ਤੁਸੀਂ ਕੋਈ ਹੋਰ ਕਲਰ ਲਾਈਕ ਕਰਦੇ ਹੋ, ਉਸ ਤੇ ਬਣਾ ਸਕਦੇ ਹੋ। ਠੀਕ ਹੈ ਜੀ। ਤੇ ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਏਗੀ। ਜੇ ਪਸੰਦ ਆਈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਹਨਾਂ ਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਕਿਸੇ ਨਵੀਂ ਕਲੈਕਸ਼ਨ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।